ਰੈਨੋਵੇਸ਼ਨ ਹੋਣ ਕਰਕੇ ਜਲੰਧਰ ਦਾ ਮਸ਼ਹੂਰ ਸਟੋਰ KALATMAK ਹੋਣ ਜਾ ਰਿਹਾ ਜੀ ਖਾਲੀ, ਜਿੱਥੇ ਤੁਹਾਨੂੰ ਸਾਰੇ ਕੱਪੜੇ ਮਿਲਣ ਜਾ ਰਹੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਦੇ ਵਿੱਚ।
ਨਾ ਜੀ ਨਾ, ਇੱਕ ਨਾਲ ਇੱਕ ਨਹੀਂ, ਇੱਕ ਨਾਲ ਦੋ। ਸੇਲ ਨਹੀਂ ਹੈ, ਰੈਨੋਵੇਸ਼ਨ ਹੈ। ਅਸੀਂ ਪੂਰਾ ਸਟੋਰ ਨਵਾਂ ਬਣਾਉਣਾ ਹੈ, ਅਸੀਂ ਖਾਲੀ ਕਰਨਾ ਸਾਰਾ ਸਟੋਰ। ਜਾਰਜਟ ਬੇਸ ਉੱਤੇ ਲਖਨਵੀ ਸੂਟ, ਸਾਡੇ ਸਟੋਰ ਦੀ ਬੈਸਟ ਆਈਟਮ, 2395 ਰੁਪਏ ਰੇਟ ਹੈ। ਇਹ ਨਾਲ ਦੋ ਸੂਟ ਫ੍ਰੀ ਦਵਾਂਗੇ, ਯਾਨੀ 800 ਰੁਪਏ ਦਾ ਸੂਟ ਪਏਗਾ ਤੁਹਾਨੂੰ ਇਹ ਡਿਜ਼ਾਈਨਰ ਦੁਪੱਟੇ ਦੇ ਨਾਲ।
KALATMAK ਤੇ ਖੜੀ ਆ।
ਹਾਂਜੀ, ਤੁਸੀਂ KALATMAK ਤੇ ਖੜੇ ਹੋ ਜੀ। ਸਾਡੇ ਸਟੋਰ ਦਾ ਸਭ ਤੋਂ ਬੈਸਟ ਆਰਟੀਕਲ ਹੈ ਮੈਡਮ, ਪ੍ਰਿੰਟ ਕਰੇਪ ਦੇ ਉੱਤੇ ਹੈਂਡ ਕਰਾਫਟਡ ਦੁਪੱਟਾ, ਇਹਦੇ ਨਾਲ ਵੀ ਇੱਕ ਨਾਲ ਦੋ ਪੀਸ ਫ੍ਰੀ। ਅਸੀਂ ਉਦਾਂ ਹੀ ਸਸਤੇ ਆ, ਸਾਰੇ ਸ਼ਹਿਰ ਨੂੰ ਨਹੀਂ, ਪੂਰੇ ਹਿੰਦੁਸਤਾਨ ਨੂੰ ਪਤਾ। ਆਹ ਵੇਖੋ, ਇਹ ਸਾਡਾ ਸਿਲਕ ਦੇ ਉੱਤੇ ਸਾਰਾ ਹੈਂਡ ਕਰਾਫਟਡ ਪਾਕਿਸਤਾਨੀ ਲੁੱਕ ਦੇ ਵਿੱਚ, ਇੱਕ ਦੇ ਨਾਲ ਦੋ ਫ੍ਰੀ। ਰੈਨੋਵੇਸ਼ਨ ਕਰਕੇ ਅਸੀਂ ਇਹ ਆਫਰ ਲਗਾਈ ਹੈ। ਔਰ ਸਟਾਕ ਜਿਹੜਾ ਹੈਗਾ ਸਾਡੇ ਕੋਲ, ਤੁਹਾਨੂੰ ਪਹਿਲਾਂ ਹੀ ਕਹਿ ਦਈਏ, ਸਟਾਕ ਬਹੁਤ ਲਿਮਟਿਡ ਹੈ ਕਿ ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਔਰ ਸ਼ੇਅਰ ਕਰੇਗਾ, ਉਹਨਾਂ 10 ਜਿਹੜੇ ਰੈਂਡਮਲੀ ਸਿਲੈਕਟਡ ਹੋਣਗੇ, ਜਿਨ੍ਹਾਂ ਨੇ ਵੱਧ ਤੋਂ ਵੱਧ ਸ਼ੇਅਰ ਕੀਤੀ ਹੋਊਗੀ, ਇਹ 10 ਸੂਟ ਅਸੀਂ ਐਬਸੋਲੂਟਲੀ ਫ੍ਰੀ ਦੇਵਾਂਗੇ ਔਰ ਤੁਹਾਡੇ ਹੀ ਚੈਨਲ ਤੇ ਅਨਾਉਂਸ ਕਰਾਂਗੇ। ਆਰਗੈਨਿਕ ਕਾਟਨ ਲੱਗੀ ਹੈ, ਡਿਜ਼ਾਈਨਰ ਦੁਪੱਟਾ ਹੈ। ਇਹ ਸੂਟ ਸਾਡਾ ਹੈਗਾ 2695 ਰੁਪਏ ਦਾ, ਯਾਨੀ ਕਿ 850 ਰੁਪਏ ਦਾ ਸੂਟ ਪਏਗਾ, ਇੱਕ ਦੇ ਨਾਲ ਦੋ ਫ੍ਰੀ। ਥੱਲੇ ਕਿੰਨਾ ਰਸ਼ ਸੀਗਾ। ਇਹ ਸਾਡਾ ਉੱਪਰ ਇੱਕ ਛੋਟਾ ਜਿਹਾ ਏਰੀਆ ਜਿਹਦੇ ਤੇ ਸਾਡੇ ਦੁਬਾਰਾ ਪੈਕਿੰਗ ਹੁੰਦੀ ਹੈ। ਇਹ ਸਾਰੇ ਸੂਟਾਂ ਦੀ ਵੈਰਾਈਟੀ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣੀ ਹੈ। ਪ੍ਰਿੰਟ ਦੇ ਉੱਤੇ ਨੋਟਸ ਦਾ ਕੰਮ, ਸਾਡੇ ਕੋਲ ਡਿਮਾਂਡ ਹੀ ਨਹੀਂ ਪੂਰੀ ਹੋ ਰਹੀ ਇਸ ਸੂਟ ਦੀ। ਇੱਕ ਦੇ ਨਾਲ ਦੋ ਫ੍ਰੀ ਜੀ। ਨਹੀਂ, ਪਹਿਲਾਂ 30% ਡਿਸਕਾਊਂਟ ਸੀਗਾ, ਹੁਣ ਇੱਕ ਦੇ ਨਾਲ ਦੋ ਫ੍ਰੀ। ਟੈਗ ਵੀ ਪਹਿਲੇ ਲੱਗੇ ਹੋਏ, ਜਿਹੜਾ ਮਰਜ਼ੀ ਪੀਸ ਚੱਕ ਲਓ, ਸਾਨੂੰ ਵੀ ਨਹੀਂ ਪਤਾ ਕਿਸ ਰੇਟ ਤੇ ਆ।
ਇੱਕ ਦੇ ਨਾਲ ਦੋ
ਇੱਕ ਦੇ ਨਾਲ ਰੈਡੀਮੇਡ ਲਹਿੰਗੇ, ਸ਼ਰਾਰੇ, ਗਰਾਰੇ, ਪਲਾਜ਼ੋ ਸੂਟ, ਸਭ ਕੁਝ ਇੱਕ ਦੇ ਨਾਲ ਦੋ ਫ੍ਰੀ। ਪੂਰਾ ਸਟਿਚ ਹੈਂਡ ਕਰਾਫਟਡ। ਇਹ ਦੇਖੋ ਮੈਡਮ, ਇਹਦਾ ਪ੍ਰਾਈਸ 9095 ਰੁਪਏ, ਇੱਕ ਦੇ ਨਾਲ ਦੋ ਫ੍ਰੀ, 3000 ਰੁਪਏ ਦਾ। ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ। ਮੈਂ ਜੈਪੁਰੀ ਸਿਲਕ ਦੇ ਉੱਤੇ ਹੈਂਡ ਕਰਾਫਟਡ ਨੈਕ ਬਣਿਆ ਦਾ, ਸ਼ਿਮਰ ਦਾ ਦੁਪੱਟਾ ਇਹਦਾ, 4800 ਰੁਪਏ ਦਾ, ਇੱਕ ਨਾਲ ਦੋ ਫ੍ਰੀ, ਯਾਨੀ ਕਿ 1600 ਰੁਪਏ ਦਾ ਪਏਗਾ ਪੀਸ। ਆ ਸਾਡੇ ਸੈਲੀਬ੍ਰਿਟੀ ਸਟਾਈਲ ਦੇ ਆਰਟੀਕਲਸ ਹੈ ਔਰ ਅਸੀਂ ਕੁਝ ਵੀ ਆਪਣੇ ਕੋਲ ਅੰਦਰ ਨਹੀਂ ਸਟੋਰ ਕਰ ਰਹੇ ਹਾਂ because this is the renovation, ਹਨਾ? ਤੇ ਇਹਦੇ ਨਾਲ ਵੀ ਇੱਕ ਦੇ ਨਾਲ ਦੋ ਫ੍ਰੀ। ਇਹ ਤੁਹਾਨੂੰ ਪਏਗਾ ਜੀ 3295 ਦਾ, ਇੱਕ ਦੇ ਨਾਲ ਦੋ ਫ੍ਰੀ। ਇਹ ਅੱਜ ਦਾ ਸਟਾਕ ਹੈ ਸਾਡਾ ਮੈਡਮ, ਇੱਕ ਦੇ ਨਾਲ ਦੋ ਫ੍ਰੀ ਤੁਹਾਨੂੰ ਪੈਕ ਕਰ ਦਿੰਦੇ ਆ, ਦੋ ਦੇ ਨਾਲ 6। ਇਹ ਸਾਰੇ ਜਿਹੜੇ ਵੀ ਡਿਜ਼ਾਈਨ ਆਏ ਨੇ, ਸਾਰੇ ਨਵੇਂ।
ਇੱਕ ਦੇ ਨਾਲ ਦੋ ਫ੍ਰੀ।
ਇੱਕ ਦੇ ਨਾਲ ਦੋ ਫ੍ਰੀ। ਜੇ ਕਿਸੇ ਭਾਬੀ ਨੇ ਪਾਣਾ ਹੈ ਨਨਾਣ ਦੇ ਵਿਆਹ ਦੇ ਉੱਤੇ, ਤੇ ਨਨਾਣ ਦਾ ਹੈ ਤੇ ਭਾਬੀ ਦਾ ਦੇਖੋ।
ਵਾਕਈ ਜੀ, ਆਹ ਤਾਂ ਬੜਾ ਵਧੀਆ ਕੰਟਰਾਸਟ ਜਿਹਾ ਬਣਾਤਾ ਸਰ ਤੁਸੀਂ।
ਐਕਸੀਲੈਂਟ ਜੀ, ਇੱਕ ਦੇ ਨਾਲ ਦੋ ਫ੍ਰੀ। ਮੈਡਮ, ਆਹ ਸੂਟ ਤੁਹਾਨੂੰ ਮਾਰਕੀਟ 'ਚ ਲੱਭਣ ਦਾ ਨਹੀਂ ਮਿਲਣਾ। ਪੈਨਲ ਸੂਟ ਹੈ, ਹੈਂਡ ਕਰਾਫਟਡ ਹੈ, ਮਸਲੀਨ ਸਭ ਤੋਂ ਵਧੀਆ ਜਿਹੜੀ ਗਰਮੀਆਂ 'ਚ ਪਾਉਣ ਵਾਲਾ ਕੱਪੜਾ। ਸੂਟ ਦਾ ਰੇਟ ਜਿਹੜਾ ਹੈਗਾ 4100 ਰੁਪਈਆ, ਨਾਲ ਦੋ ਫ੍ਰੀ।
ਸਰ, 1375 ਰੁਪਏ ਦਾ ਪੂਰਾ ਸੂਟ?
ਪੂਰਾ ਸੂਟ ਜੀ, ਦੁਪੱਟੇ ਦੇ ਨਾਲ।
ਸਰ, ਪੂਰਾ ਵਰਕ ਕੀਤਾ ਹੋਇਆ।
ਪੂਰਾ।
ਇਹਨੂੰ ਤਾਂ ਤੁਸੀਂ ਆਰਾਮ ਨਾਲ ਵੇਚ ਲਓ ਜਿੰਨੇ ਦਾ ਮਰਜ਼ੀ।
ਨਾ ਜੀ ਨਾ, ਇੱਕ ਦੇ ਨਾਲ ਦੋ free. Excellent designer lehenga with the ruffle dupatta. This is girlish article, totally super duper hit article. ਬਹੁਤ ਹੀ ਪਿਆਰਾ ਪਾਕਿਸਤਾਨੀ ਲੁੱਕ ਦੇ ਵਿੱਚ ਸ਼ਰਾਰੇ ਦੀ।